ਪੰਜਾਬ ਸਰਕਾਰ ਦੇ ਵਿੱਚ ਜਦੋਂ ਕੋਈ ਸਵਾਲ ਹੋ ਰਿਹਾ, ਜਦੋਂ ਆਵਾਜ਼ ਚੁੱਕੀ ਜਾ ਰਹੀ ਹੈ, ਤਾਂ ਉਸ ਦੇ ਬਦਲੇ ਦੇ ਵਿੱਚ ਕੀ ਉਸ ਨੂੰ ਪਰਚਾ ਮਿਲੇਗਾ? ਔਰ ਦਿੱਲੀ ਦੀ ਸਿਆਸਤ ਕੀ ਕਹਿੰਦੀ ਹੈ, ਪੰਜਾਬ ਦੇ ਉੱਤੇ ਕੀ ਪ੍ਰਭਾਵ ਨੇ, ਇਸ ਦੇ ਉੱਤੇ ਵੀ ਗੱਲ ਕਰਨੀ ਹੈ। ਮੇਰੇ ਨਾਲ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਬਹੁਤ ਸਮੇਂ ਤੋਂ ਇਸ ਗੱਲ ਦੀ ਚਰਚਾ ਚੱਲ ਰਹੀ ਹੈ, ਤੁਸੀਂ ਵੀ ਕਾਫੀ ਵਾਰ ਕਈ ਮੁੱਦਿਆਂ ਦੇ ਉੱਤੇ ਆਪਣੀ ਗੱਲ ਰੱਖਦੇ ਹੋ, ਸਰਕਾਰ ਨੂੰ ਕਾਨੂੰਨੀ ਮਸਲਿਆਂ ਦੇ ਉੱਤੇ ਵੀ ਘੇਰਦੇ ਹੋ, ਹੋਰ ਕਈ ਮਸਲਿਆਂ ਦੇ ਉੱਤੇ ਸਵਾਲ ਕਰਦੇ ਹੋ। ਸਵਾਲ ਜਦੋਂ ਸੱਤਾ ਨੂੰ ਹੁੰਦਾ ਹੈ ਤੇ ਉਹ ਚੁੱਭ ਕਿਉਂ ਜਾਂਦਾ ਹੈ? ਤੁਸੀਂ ਆਪਣੇ ਸਾਰੇ ਜ਼ਿੰਦਗੀ ਦੇ ਤਜਰਬੇ ਵਿੱਚੋਂ ਕੀ ਸਿੱਖਿਆ ਕਿ ਸਵਾਲ ਤੋਂ ਸੱਤਾ ਨੂੰ ਕਿਉਂ ਡਰ ਲੱਗਦਾ?
ਜਿਹੜਾ ਸੱਚ ਹੈ ਚੜ੍ਹਦੇ ਸੂਰਜ ਵਰਗਾ ਹੁੰਦਾ, ਤੇ ਜੇ ਅਸੀਂ ਰੋਜ਼ ਗੁਰਬਾਣੀ ਪੜ੍ਹਦੇ ਹਾਂ ਜਪਜੀ ਸਾਹਿਬ, ਉਹਦੇ ਵਿੱਚ ਆਉਂਦਾ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਸੱਚਾ ਕਿਵੇਂ ਹੋਣਾ?
ਹੂੰ
ਕੂੜ ਨੂੰ ਦੂਰ ਕਰਕੇ। ਤੇ ਇੱਥੇ ਇਹ ਗੱਲ ਦੇ ਉੱਤੇ ਪਾਣੀ ਨਹੀਂ ਦਿੱਤਾ ਜਾਂਦਾ ਪੰਜਾਬ ਸਰਕਾਰ ਵੱਲੋਂ, ਕਿਉਂਕਿ ਪੰਜਾਬ ਦੇ ਵਿੱਚ ਇਹ ਪਾਣੀ ਹੀ ਨਹੀਂ ਰਿਹਾ।
ਜੀ
ਕਿਵ ਸਚਿਆਰਾ ਹੋਈਏ ਵਾਲਾ ਕਿਹੋ ਜਿਹੀ ਗਲਤਾਨੀਅਤ ਪੰਜਾਬ ਦੇ ਸੱਭਿਆਚਾਰ ਵਿੱਚ ਆ ਗਈ ਹੈ, ਅਸੀਂ ਰੋਜ਼ ਦੇਖਦੇ ਹਾਂ, ਨਿੱਤ ਨਵੀਆਂ ਮੁਸੀਬਤਾਂ ਆ ਜਾਂਦੀਆਂ।
ਹੂੰ
ਕੋਈ ਜ਼ਮਾਨਾ ਹੁੰਦਾ ਸੀ ਜਦੋਂ ਕਿਹਾ ਜਾਂਦਾ ਸੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਇਹ ਕਦੋਂ ਕਿਹਾ ਜਾਂਦਾ ਸੀ?
ਜੀ।
ਜਦੋਂ ਅਹਿਮਦ ਸ਼ਾਹ ਅਬਦਾਲੀ ਤੇ ਔਰੰਗਜ਼ੇਬ ਤੇ ਨਾਦਰ ਸ਼ਾਹ ਵਰਗੇ ਜਿਹੜੇ ਸੀਗੇ ਇਹ ਲੋਕ ਸਨ। ਤੇ ਅੱਜ ਇਹ ਗੱਲ ਨੂੰ ਦੇਖਿਆ ਜਾਏ ਤਾਂ ਮੇਰਾ ਖਿਆਲ ਹੈ ਕਿ ਵੀ ਅੱਗੇ ਤੇ ਉਹ ਉੱਧਰੋਂ ਆਉਂਦੇ ਸੀ, ਹੁਣ ਤਾਂ ਇੱਥੇ ਵਿੱਚ ਹੀ ਬੈਠੇ ਨੇ।
ਹੂੰ
ਹੁਣ ਜੇ ਇਹ ਵਿੱਚ ਬੈਠੇ ਨੇ, ਉਸ ਵੇਲੇ ਸਮੇਂ ਦੀ ਹਕੂਮਤ ਨੂੰ ਵੰਗਾਰਿਆ ਸੀ ਗੁਰੂ ਨਾਨਕ ਸਾਹਿਬ ਨੇ।
ਹੂੰ
ਬਾਬਰ ਬਾਣੀ ਉਹਨਾਂ ਨੇ ਲਿਖੀ ਸੀ, ਜਿਹਦੇ ਵਿੱਚ ਉਹਨਾਂ ਕਿਹਾ ਸੀ ਸਾਫ਼ ਤੇ ਸਪਸ਼ਟ ਤੌਰ ਤੇ, ਬਾਬਰ ਬਾਣੀ ਫਿਰ ਗਈ ਕੋਈ ਨਾ ਰੋਟੀ ਖਾਏ। ਜਦੋਂ ਬਾਬਰ ਦਾ ਹਮਲਾ ਹੋਇਆ ਸੀ ਤੇ ਕਿਸੇ ਨੇ ਰੋਟੀ ਨਹੀਂ ਸੀ ਖਾਧੀ ਪੰਜਾਬ ਦੇ ਏਰੀਏ ਵਿੱਚ, ਤੇ ਮਹਾਰਾਜਾ ਰਣਜੀਤ ਸਿੰਘ ਨੇ ਗੁਰਬਾਣੀ ਤੋਂ ਸਿੱਖਿਆ ਲੈ ਕੇ ਇੱਕ ਉਹ ਰਾਜ ਸਥਾਪਿਤ ਕੀਤਾ ਜਿਹਦੇ ਵਿੱਚ ਹਿੰਦੂ ਤੇ ਸਿੱਖ ਘਿਓ ਖਿਚੜੀ ਵਾਂਗੂ ਰਹਿੰਦੇ ਸੀ, ਜਿਹਦੇ ਬਾਰੇ ਪ੍ਰਤੱਖ ਪ੍ਰਮਾਣ ਸਮੇਂ ਦੇ ਸਮਕਾਲੀ ਸ਼ਾਇਰ ਸ਼ਾਹ ਮੁਹੰਮਦ ਜੰਗ ਸਿੰਘਾਂ ਤੇ ਫਰੰਗੀਆਂ ਵਿੱਚ ਬਿਰਤਾਂਤ ਕਰਦਾ ਹੈ। ਰਾਜੀ ਵਸਤੇ ਹਿੰਦੂ ਮੁਸਲਮਾਨ ਦੋਏ, ਸਿਰ ਦੋਵਾਂ ਦੇ ਉੱਤੇ ਆਫਾਤ ਆਈ।
ਹੂੰ
ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੀ ਨਹੀਂ ਸੀ ਤੀਜੀ ਜਾਤ ਆਈ। ਇਹ ਤੀਜੀ ਜਾਤ ਕਿਹੜੀ ਆ ਗਈ ਏ? ਇਹ ਵਿਚਾਰਧਾਰਾ ਦੀ ਜਾਤ ਹੈ ਜਾਂ ਮਨੁੱਖੀ ਜਿਸਮਾਂ ਦੀ ਜਾਤ ਹੈ ਜਾਂ ਕਿਹੜੀ ਜਾਤ ਹੈ?
ਹੂੰ
ਇਹਨੂੰ ਕਿਵੇਂ ਪਹਿਚਾਨਿਆ ਜਾਏ? ਸਿਰਫ ਤੇ ਸਿਰਫ ਖਟਕੜ ਕਲਾਂ ਤੋਂ ਸਹੁੰ ਚੁੱਕ ਕੇ ਜੇ ਉਸ ਸਹੁੰ ਨੂੰ ਅਸੀਂ ਨਿਭਾਉਣਾ ਨਹੀਂ, ਤੋੜਨਾ ਹੀ ਹੈ, ਤੇ ਮੇਰਾ ਖਿਆਲ ਹੈ ਕਿ ਇਸ ਸੰਵਿਧਾਨਕ ਸਰਕਾਰ ਨੂੰ ਰਹਿਣ ਦਾ ਆਪਣੇ ਆਪ ਦੇ ਵਿੱਚ ਕੋਈ ਹੱਕ ਨਹੀਂ।
ਤੁਸੀਂ ਕੁਝ ਸ਼ਬਦਾਂ ਦੇ ਵਿੱਚ ਹੀ ਪਿਛੋਕੜ ਨੂੰ ਜੋੜਦਿਆਂ ਹੋਇਆਂ ਅੱਜ ਦੀ ਸਰਕਾਰ ਦੇ ਉੱਤੇ ਇੱਕ ਟਿੱਪਣੀ ਕਰ ਦਿੱਤੀ ਹੈ। ਜਦੋਂ ਮਾਲਵਿੰਦਰ ਸਿੰਘ ਮਾਲੀ ਦੇ ਖਿਲਾਫ ਪਰਚਾ ਦਰਜ ਹੋਇਆ, ਉਸ ਦੇ ਜਿਹੜਾ ਸ਼ਿਕਾਇਤ ਕਰਤਾ ਹੈ ਅਮਿਤ ਜੈਨ, ਉਸ ਦੇ ਉੱਤੇ ਗੱਲ ਹੋ ਤਾਂ ਬਹੁਤ ਗਈ ਹੈ, ਪਰ ਤੁਸੀਂ ਉਸ ਨੂੰ ਕਿਵੇਂ ਸਮਝਿਆ? ਐਫ ਆਈ ਆਰ the copy ਨੂੰ ਵੀ ਤੁਸੀਂ ਵਾਚ ਲਿਆ, ਅਮਿਤ ਜੈਨ ਦੀ ਇੱਕ ਅੱਧਾ ਬਿਆਨ ਆਇਆ, ਮੁੜ ਕੇ ਪਤਾ ਹੀ ਨਹੀਂ ਲੱਗਿਆ ਕਿੱਥੇ ਚਲਿਆ ਗਿਆ, ਨਾ ਮੀਡੀਆ ਦੇ ਸਵਾਲਾਂ ਦਾ ਜਵਾਬ ਦੇ ਰਿਹਾ ਅਮਿਤ ਜੈਨ। ਅਮਿਤ ਜੈਨ ਦੀ ਭੂਮਿਕਾ ਨੂੰ ਕਿਵੇਂ ਵੇਖਿਆ ਇਸ ਕੇਸ 'ਚ?
ਅਮਿਤ ਜੈਨ ਦੀ ਭੂਮਿਕਾ ਨੂੰ ਕਿਸੇ ਹਿੰਦੂ ਸੰਸਥਾ ਜਾਂ ਹਿੰਦੂ ਜਥੇਬੰਦੀ ਨੇ ਸਪੋਰਟ ਨਹੀਂ ਕੀਤਾ, ਉਹਦਾ ਵਿਰੋਧ ਜ਼ਰੂਰ ਕੀਤਾ। ਇਹ ਗੱਲ ਸੋਸ਼ਲ ਮੀਡੀਆ ਤੇ ਵੀ ਆਈ ਹੈ, ਯੂਟਿਊਬ ਚੈਨਲਾਂ ਤੇ ਵੀ ਆਈ ਹੈ, ਤੇ ਉਹਨਾਂ ਨੇ ਸਾਫ਼ ਤੇ ਸਪਸ਼ਟ ਤੌਰ ਤੇ ਕਿਹਾ ਵੀ ਜੇ ਅਸੀਂ ਹਿੰਦੂਆਂ ਤੇ ਸਾਡੀਆਂ ਭਾਵਨਾਵਾਂ ਨਹੀਂ ਕਿਸੇ ਤਰ੍ਹਾਂ ਵੀ ਆਹਤ ਹੋਈਆਂ, ਤੇ ਇਸ ਦਾ ਮਤਲਬ ਇਹ ਹੈ ਕਿ ਉਹਨਾਂ ਨੇ ਸਵਾਲ ਸਿੱਧਾ ਤੇ ਸਪਸ਼ਟ ਅਮਿਤ ਜੈਨ ਜੀ ਦੇ ਉੱਤੇ ਕਰ ਦਿੱਤਾ ਹੈ ਉਹਨਾਂ ਨੇਤਾਵਾਂ ਨੇ।
ਜੀ।
ਔਰ ਇਹ ਇੱਕ ਚੰਗਾ ਰੁਝਾਨ ਹੈ ਪੰਜਾਬ ਦੀ ਸਾਂਝ ਨੂੰ ਅੱਗੇ ਵਧਾਉਣ ਦਾ, ਪੰਜਾਬ ਦੇ ਸੱਭਿਆਚਾਰ ਨੂੰ ਅੱਗੇ ਵਧਾਉਣ ਦਾ ਇਹ ਇੱਕ ਬਹੁਤ ਅੱਛਾ ਰੁਝਾਨ ਹੈ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦੀ ਫਰਾਖ ਦਿਲੀ ਨੂੰ ਜਿਹੜਾ ਇੱਦਾਂ ਬਾਹਾਂ ਖਲੇਰ ਕੇ ਸਵਾਗਤ ਕਰਨਾ ਚਾਹੀਦਾ ਉਹਨਾਂ ਨੇ ਕਿ ਉਹਨਾਂ ਨੇ ਇਸ ਪੰਜਾਬ ਦੇ ਪਾਣੀਆਂ ਵਿੱਚ ਅੱਗ ਲੱਗਣ ਤੋਂ ਬਚਾਇਆ। ਹੁਣ ਦੇਖੋ ਤੁਸੀਂ malvinder singh mali ਦੀ ਐਫ ਆਈ ਆਰ ਜੇ ਦੇਖਿਆ ਜਾਏ ਤੇ ਕੇਜਰੀਵਾਲ ਜੀ ਨੇ ਵੀ ਬਿਆਨ ਦਿੱਤਾ ਦਿੱਲੀ ਦੇ ਵਿੱਚ ਬਾਹਰ ਨਿਕਲਦਿਆਂ ਹੀ,
ਜੀ
ਉਹ ਵੀ ਇੱਕ ਸੰਦਰਭ ਵਿੱਚ, ਧਾਰਮਿਕ ਸੰਦਰਭ ਵਿੱਚ, ਧਾਰਮਿਕ ਸ਼ਖਸੀਅਤ ਦੇ ਸੰਦਰਭ ਵਿੱਚ ਦਿੱਤਾ।
ਜੀ
ਉਹਦੇ ਉੱਤੇ ਤਾਂ ਕਿਸੇ ਦੀ ਭਾਵਨਾ ਆਹਤ ਨਹੀਂ ਹੋਈ, ਕਿਸੇ ਦੀ ਭਾਵਨਾ ਨਾਲ ਖਿਲਵਾੜ ਨਹੀਂ ਹੋਇਆ।
ਹੂੰ
ਤੇ ਬੀਜੇਪੀ ਜਾਂ ਸੁੱਤੀ ਰਹਿ ਗਈ ਜਾਂ ਉਹਨੇ ਐਫ ਆਈ ਆਰ ਨਹੀਂ ਕੀਤੀ ਜਾਂ ਇਹ ਕੀ ਚੋਰ ਕੁੱਤੀ ਰਲ ਗਏ, ਇਹ ਇੱਕ ਆਪਣੇ ਆਪ ਤੇ ਵੀ ਸਵਾਲ ਖੜਾ ਹੋ ਗਿਆ।
aam aadmi party ਦੇ ਕਈ ਲੀਡਰਾਂ ਦੀਆਂ ਪ੍ਰੈਸ ਕਾਨਫਰੰਸਾਂ 'ਚ ਵੀ ਗੱਲਾਂ ਆਈਆਂ ਨੇ, ਭਗਵਾਨ ਰਾਮ ਦੇ ਨਾਲ ਜੋੜ ਕੇ ਦੇਖਿਆ ਗਿਆ, ਆਤਿਸ਼ੀ ਨੂੰ ਵੀ ਕਈ ਤਰ੍ਹਾਂ ਦੇ ਉਸੇ ਢੰਗ ਨਾਲ ਨਾਮ ਜੋੜ ਕੇ ਦੇਖੇ ਗਏ। ਪਰ ਨਾਲ ਇਹ ਗੱਲ ਆਈ ਹੈ ਸਾਹਮਣੇ ਕਿ ਉਹਨਾਂ ਨੇ ਜਦੋਂ ਇਹ ਸਾਰੀ ਗੱਲ ਬਿਆਨੀ ਨਾ, ਨਾਲ ਇੱਕ ਗੱਲ ਅਖੀਰ ਦੇ ਵਿੱਚ ਕਹਿ ਦਿੱਤੀ ਕਿ ਰਾਮ ਭਗਵਾਨ ਨਾਲ ਕਿਸੇ ਨੂੰ ਮਿਲਾਇਆ ਨਹੀਂ ਜਾ ਸਕਦਾ। ਸਾਰੀ ਕਹਾਣੀ ਵੀ ਦੱਸ ਦਿੱਤੀ ਤੇ ਨਾਲ ਇਹ ਕਹਿ ਦਿੱਤਾ ਅਖੀਰ 'ਚ ਕਿ ਅਸੀਂ ਕੰਪੈਰੀਜ਼ਨ ਨਹੀਂ ਕਰ ਰਹੇ।
ਇਹ ਤੇ ਉਹ ਗੱਲ ਹੋ ਗਈ, ਮੈਂ ਤਾਂ ਜੀ ਇਹ ਖਲੇਰਾ ਪਾ ਦਿੱਤਾ, ਸਿਆਪਾ ਖੜਾ ਕਰ ਦਿੱਤਾ ਤੇ ਮੈਂ ਮਾਫੀ ਮੰਗਦਾ, ਇਹ ਗੱਲ ਹੋ ਗਈ ਨਾ। ਇਹ ਖਲੇਰਾ ਵੀ ਪਾ ਲਿਆ, ਸਿਆਪਾ ਵੀ, ਤੇ ਹੋਰ ਸਭ ਕੁਝ ਕਈ ਕੁਝ ਕਰਨ ਤੋਂ ਬਾਅਦ ਤੁਸੀਂ ਸਿੱਧੀ ਗੱਲ ਕਹਿ ਦਿਓ ਵੀ ਮੈਂ ਤਾਂ ਜੀ ਮਾਫੀ ਮੰਗਦਾ ਦੋ ਹੱਥ ਜੋੜ ਕੇ।
ਹੂੰ ਹੂੰ
ਮਾਫੀ ਇੱਕ ਐਸਾ ਸ਼ਬਦ ਹੈ ਇਸ ਭਾਰਤੀ ਸੱਭਿਆਚਾਰ ਦੇ ਵਿੱਚ, ਜੇ ਤੁਸੀਂ ਮਾਫੀ ਮੰਗ ਲਓ, ਜਿਹਦੀਆਂ ਭਾਵਨਾਵਾਂ ਨਾਲ ਖਿਲਵਾੜ ਹੋਇਆ ਉਹਦੀਆਂ ਭਾਵਨਾਵਾਂ ਵੀ ਸ਼ਾਂਤ ਕਰਨ ਦਾ ਇਹ ਇੱਕ ਬੜਾ ਸੁਚੱਜਾ ਉਪਰਾਲਾ ਲੱਭ ਲਿਆ ਗਿਆ। ਅੱਜ ਜੇ ਇਹ ਦੇਖਿਆ ਜਾਏ, bhagwant mann ਦੀ ਸਰਕਾਰ ਨੇ ਸੰਵਿਧਾਨ ਦੇ ਉੱਤੇ ਸਹੁੰ ਚੁੱਕੀ ਹੈ, ਉਹ ਸੰਵਿਧਾਨ ਦੀ ਉਲੰਘਣਾ ਹੋਈ ਹੈ ਜਾਂ ਨਹੀਂ ਹੋਈ, ਆਪਣੇ ਐਡਵੋਕੇਟ ਜਨਰਲ ਇਸ ਵੇਲੇ ਦੇ ਨੂੰ ਪੁੱਛ ਲੈਣ, ਜਿਹੜਾ ਕਨਸਟੀਟਿਊਸ਼ਨਲ ਲੀਗਲ ਹੈੱਡ ਹੈ ਔਰ ਡੈਜ਼ਿਗਨੇਸ਼ਨ ਉਹਦਾ ਕੀ ਹੈ ਕੈਬਨਿਟ ਰੈਂਕ ਦਾ।
ਜੀ ਜੀ।
ਪੁੱਛ ਲੈਣ ਭਗਵੰਤ ਮਾਨ ਜੀ, ਜਦੋਂ ਵਿਹਲੇ ਹੋ ਕੇ ਅਪੋਲੋ ਹਸਪੀਟਲ ਤੋਂ ਦਿੱਲੀ ਤੋਂ ਆ ਜਾਣ ਇੱਥੇ, ਜ਼ਰੂਰ ਪੁੱਛ ਲੈਣ, ਨਹੀਂ ਤੇ ਐਡਵੋਕੇਟ ਜਨਰਲ ਸਾਹਿਬ ਨੂੰ ਉੱਥੇ ਬੁਲਾ ਕੇ ਪੁੱਛ ਲੈਣ। ਜੇ ਪੰਜਾਬ ਦੀ ਸਿਸਟਮ ਨੇ ਇਸ ਚੀਜ਼ ਦੇ ਉੱਤੇ ਗੌਰ ਨਹੀਂ ਫਰਮਾਇਆ ਤੇ ਇਹ ਸੰਵਿਧਾਨਕ ਸਹੁੰ ਦੀ ਉਲੰਘਣਾ ਹੋ ਗਈ ਜਾਂ ਨਹੀਂ ਹੋ ਗਈ, ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਇਹ ਕੋਰਟ ਦੇ ਗਲਿਆਰਿਆਂ ਵਿੱਚ ਇੱਕ ਮੁੱਦਾ ਬਣ ਜਾਏ।
ਜਿੱਥੋਂ ਤੱਕ ਰਹੀ ਗੱਲ ਅਮਿਤ ਜੈਨ ਸ਼ਿਕਾਇਤਕਰਤਾ ਦੀ, ਤੁਸੀਂ ਉਸ ਦੇ ਬਾਰੇ ਕੁਝ ਖੋਜਿਆ, ਲੱਭਿਆ ਕਿ ਉਹ ਕੀ ਕੀ ਕੰਮ ਕਰਦਾ?
ਉਹਨਾਂ ਬਾਰੇ ਜੋ ਗੱਲਾਂ ਆ ਰਹੀਆਂ, ਉਹਨਾਂ ਦਾ ਜਿਹੜਾ ਇੱਕ ਜੋ ਛਾਇਆ ਕਰਨ ਆ ਰਿਹਾ, ਉਸ ਛਾਇਆ ਕਰਨ ਦੇ ਵਿੱਚ ਉਹ ਪ੍ਰਾਪਰਟੀ ਡੀਲਰ ਵੀ ਹੈ। ਉਹ ਗਊ ਜਿਹੜਾ ਰੱਖਿਆ ਕਮਿਸ਼ਨ ਹੈ ਪੰਜਾਬ ਦਾ, ਫਾਈਨਾਂਸ ਬਾਏ ਪੰਜਾਬ ਗਵਰਨਮੈਂਟ, ਉਹਦਾ ਇੱਕ ਮੈਂਬਰ ਵੀ ਹੈ ਨੰਬਰ ਇੱਕ ਤੇ, ਜੋ ਉਹਦੀ ਸਾਈਟ ਦੱਸ ਰਹੀ ਹੈ।
ਜੀ ਜੀ ਜੀ।
ਤੇ ਇਸ ਤੋਂ ਇਲਾਵਾ ਹੋਰ ਕਿਹੜੇ ਕੰਮ ਤੇ ਕਾਰੋਬਾਰ ਕਰਦਾ ਹੈ, ਉਹਨਾਂ ਕਾਰੋਬਾਰਾਂ ਦੇ ਵਿੱਚ ਇੱਕ ਇਹ ਵੀ ਕਾਰੋਬਾਰ ਜੁੜ ਗਿਆ ਜਿਹੜਾ ਉਹਨਾਂ ਦੀ ਇੱਜ਼ਤ ਨੂੰ ਇਜ਼ਾਫਾ ਦੇਗਾ ਜਾਂ ਨਹੀਂ।
ਹੂੰ
ਅੱਜ ਇਹ ਪਤਾ ਲੱਗ ਰਿਹਾ ਕਿ ਉਹ ਕਿਸੇ ਜਰਨਲਿਸਟ ਦਾ, ਮੀਡੀਆ ਪਰਸਨ ਦਾ ਕੋਈ ਫੋਨ ਨਹੀਂ ਚੁੱਕ ਰਹੇ।
ਜੀ।
ਜੇ ਉਹ ਇੰਨੇ ਸੱਚੇ ਨੇ ਤੇ ਕੱਲ ਇੱਥੇ ਸਤਾਰਾਂ ਸੈਕਟਰ ਦੇ ਪਲਾਜ਼ਾ ਦੇ ਵਿੱਚ ਇੱਕ malvinder singh mali ਜੀ ਵਾਸਤੇ ਇੱਕ ਬੁੱਧੀਜੀਵੀਆਂ ਦਾ ਇਕੱਠ ਸੀ।
ਜੀ ਜੀ।
ਉਸ ਸੱਥ ਦੇ ਵਿੱਚ ਜੋ ਗੱਲ ਹੋਈ ਸਾਰੀ ਦੁਨੀਆ ਨੇ ਸੁਣੀ, ਛੋਟੇ ਛੋਟੇ ਮੀਡੀਆ ਨੇ, ਛੋਟੇ ਛੋਟੇ ਚੈਨਲਾਂ ਨੇ, ਈਵਨ ਮੇਰੇ ਚੈਨਲ ਨੇ ਵੀ ਉਹਨੂੰ ਰਿਕਾਰਡ ਕੀਤਾ।
ਜੀ।
Advocate Jagmohan Singh Bhatti YouTube channel ਦੇ ਉੱਤੇ ਵੀ ਉਹ ਆਈ ਗੱਲ। ਤੇ ਉਸ ਸੱਥ ਦੇ ਵਿੱਚ ਜੋ ਗੱਲ ਨਿਖਰ ਕੇ ਸਾਹਮਣੇ ਆਈ,
ਜੀ,
ਸ਼ਾਇਦ ਜੇ ਅਮਿਤ ਜੈਨ ਜੀ ਸੱਚੇ ਹੁੰਦੇ, ਚੜ੍ਹਦੇ ਸੂਰਜ ਵਾਂਗੂ ਇਹਨਾਂ ਦਾ ਪ੍ਰਕਾਸ਼ ਹੁੰਦਾ ਤੇ ਉੱਥੇ ਵੀ ਆ ਜਾਂਦੇ, ਆਪਣੀ ਗੱਲ ਕਹਿ ਦਿੰਦੇ।
ਜੀ। ਹੂੰ ਕੀ ਅਮਿਤ ਜੈਨ ਨੂੰ ਡਰ ਗਏ ਨੇ, ਸਹਿਮ ਗਏ ਨੇ, ਇਸ ਕਰਕੇ ਨਹੀਂ ਇਹ ਸੰਪਰਕ ਦੇ ਵਿੱਚ ਰਹਿਣਾ ਚਾਹੁੰਦੇ ਕਿਸੇ?
ਇਹ ਸਹਿਮ ਕਿਉਂ? ਜੇ ਤੁਸੀਂ ਸੱਚੇ ਹੋ ਤੇ ਆ ਜਾਓ ਨਾ ਫਿਰ, ਆ ਕੇ ਦੱਸੋ।
ਹੂੰ
ਲੋਕਾਂ ਦੇ ਵਿੱਚ ਦੱਸੋ, ਜਾਂ ਇਹਦੇ ਲਈ ਵੀ ਤੁਹਾਨੂੰ ਹਦਾਇਤਾਂ ਲੈਣੀਆਂ ਪੈਣਗੀਆਂ, ਜਾਂ ਇਹ ਕੰਮ ਉਹਨਾਂ ਨੇ ਇਸ ਲਈ ਕੀਤਾ ਕਿ ਉਹਨਾਂ ਨੂੰ ਜ਼ੈਡ ਸਿਕਿਉਰਿਟੀ ਮਿਲ ਜਾਏ।
ਕਈ aam aadmi party ਦੇ ਲੀਡਰਾਂ ਨਾਲ ਜਿਸ ਦੀਆਂ ਉਸ ਦੇ ਨਾਲ ਫੋਟੋਆਂ ਨੇ, ਮੰਤਰੀਆਂ ਨਾਲ, ਸੰਤਰੀਆਂ ਨਾਲ, ਉਹ ਇਹ ਕਿਹਾ ਜਾਂਦਾ ਆਮ ਤੌਰ ਦੇ ਉੱਤੇ ਕਿ ਫੋਟੋ ਤਾਂ ਦੇਖੋ ਕੋਈ ਸੱਤਾ ਵਿੱਚ ਹੁੰਦਾ, ਕੋਈ ਵੀ ਕਰਵਾ ਸਕਦਾ ਹੈ। ਇੱਥਾ ਮਤਲਬ ਇਹ ਨਾ ਸਮਝਿਆ ਜਾਵੇ ਕਿ ਅਮਿਤ ਜੈਨ ਨੂੰ ਵੱਡੇ ਮੰਤਰੀਆਂ ਦੀ ਜਾਂ ਵਿਧਾਇਕਾਂ ਦੀ ਜਾਂ ਕਿਸੇ ਹੋਰ ਦੀ ਛਤਰ ਛਾਇਆ, ਉਹ ਫੋਟੋ ਕਿਸੇ ਨਾਲ ਵੀ ਚਾਈ ਚਾਈ ਕਰਵਾ ਸਕਦਾ, ਸਰਕਾਰ ਬਣੀ ਸੀ ਤਾਂ।
ਛਤਰ ਛਾਇਆ ਤੇ ਪ੍ਰਿਸ਼ਠ ਭੂਮੀ, ਇਹਦਾ ਮੁਲਾਂਕਣ ਕੌਣ ਕਰੇਗਾ? ਇਹਦਾ ਮੁਲਾਂਕਣ ਜਾਂ ਪੰਜਾਬ ਦੇ ਲੋਕ ਕਰਨਗੇ। ਹਰਿਆਣਾ ਵਿੱਚ ਇਲੈਕਸ਼ਨ ਆ ਗਈ ਏ, ਆਹ ਜੋ ਕੰਮ ਤੇ ਕਰਮ ਹੋ ਗਿਆ, ਇਸ ਦੇ ਮੁਤਾਬਕ ਹਰਿਆਣਾ ਦੇ aam aadmi party ਦੇ ਜਿਹੜੇ ਵੀ ਲੋਕ ਖੜੇ ਨੇ ਉਹਨਾਂ ਵਿੱਚ ਇੱਕ ਖਲਬਲੀ ਮਚ ਗਈ ਏ ਕਿ ਜ਼ਮਾਨਤਾਂ ਹੀ ਜ਼ਬਤ ਹੋ ਜਾਣੀਆਂ। ਇਹ ਖਲਬਲੀ ਕਿਉਂ ਮੱਚੀ?
ਹੂੰ
ਇਹ ਕੋਈ ਮੌਕਾ ਸੀ? ਜਿਸ ਤਰ੍ਹਾਂ ਦਾ malvinder singh mali ਦਾ ਅਰੈਸਟ ਹੋਇਆ, ਸੱਤ ਵੱਜ ਕੇ ਪੰਜ ਮਿੰਟ ਦਾ ਟਾਈਮ ਹੈ ਐਫ ਆਈ ਆਰ ਦਾ, ਤੇ ਮੈਂ ਇਹ ਗੱਲ ਕੱਲ੍ਹ ਵੀ ਕਹੀ ਸੀਗੀ ਕਿਸੇ ਚੈਨਲ ਤੇ ਬੋਲਦਿਆਂ, ਸਾਢੇ ਅੱਠ ਵਜੇ ਉਹਨਾਂ ਦੀ ਲੋਕੇਸ਼ਨ ਦੇਖ ਕੇ ਤੇ ਉਹਨਾਂ ਨੂੰ ਅਰੈਸਟ ਇੱਦਾਂ ਕੀਤਾ ਗਿਆ ਜਿਵੇਂ ਬੜਾ ਵੱਡਾ ਖਾੜਕੂ ਜਾਂ ਕੋਈ ਹੋਰ ਹੈ।
ਜੀ।
ਡਰੋਨ ਤਾਂ ਸਾਂਭੇ ਨਹੀਂ ਜਾਂਦੇ ਪੰਜਾਬ ਸਰਕਾਰ ਨੂੰ, ਜਿਹੜੇ ਪਾਕਿਸਤਾਨ ਤੋਂ ਆਉਂਦੇ ਨੇ ਨਜਾਇਜ਼ ਹਥਿਆਰ ਲੈ ਕੇ ਜਾਂ ਨਸ਼ਾ ਲੈ ਕੇ।
ਹੂੰ
malvinder singh mali ਦੀ ਐਡਾ ਵੱਡਾ ਕਾਰੋਬਾਰ ਕਰ ਦਿੱਤਾ ਤੇ ਇਹਦੇ ਲਈ bhagwant mann ਜੀ ਨੂੰ ਪਦਮ ਸ਼੍ਰੀ ਮਿਲਣਾ ਚਾਹੀਦਾ ਮੇਰੀ ਸਮਝ ਮੁਤਾਬਕ, ਕਿਉਂਕਿ ਉਹਨਾਂ ਨੇ ਤੇ ਉਹਨਾਂ ਦੀ ਪੁਲਿਸ ਨੇ ਬੜੀ ਮੁਸਤੈਦੀ ਵਿਖਾਈ ਹੈ।
ਹੂੰ
ਜਿਹੜੀ ਉਹਨਾਂ ਨੇ ਖਟਖਟ ਕਲਾਂ ਤੋਂ ਸਹੁੰ ਚੁੱਕੀ ਸੀ, ਜਿਹੜੀ ਉਹਨਾਂ ਨੇ ਪਗੜੀ ਬੰਨੀ ਹੈ, ਉਸ ਦਾ ਰੰਗ ਜਿਹੜਾ ਉਹ ਫਿੱਕਾ ਪੈ ਗਿਆ ਜਾਂ ਉਹਦੇ ਉੱਤੇ ਦਾਗ ਪੈ ਗਏ ਨੇ, ਜਾਂ ਉਹ ਬੇਦਾਗ ਰਹਿ ਜਾਏਗੀ ਜਾਂ ਨਹੀਂ ਰਹਿ ਜਾਏਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ bhagwant mann ਜੀ ਤੇ ਉਹਨਾਂ ਦੀ ਸਰਕਾਰ ਲਈ ਮੁਸ਼ਕਲਾਂ ਪੈਦਾ ਹੋ ਸਕਦੀਆਂ ਔਰ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਜੇ ਆਪਣੇ advocate general punjab ਨੂੰ bhagwant mann ਜੀ ਨੇ ਲਿਆ ਹੁੰਦਾ ਤੇ ਮੇਰਾ ਖਿਆਲ ਹੈ ਕਿ ਉਹਨਾਂ ਦੀ ਦਿਵ ਦ੍ਰਿਸ਼ਟੀ ਤੇ ਦੂਰ ਦ੍ਰਿਸ਼ਟੀ ਤੇ ਸੂਝਵਾਨਤਾ ਜਿਹੜੀ ਹੈ ਇਸ ਆਏ ਨਵੇਂ ਸੰਕਟ ਨੂੰ ਖਤਮ ਕਰ ਸਕਦੀ ਸੀ। ਆਉਣਾ ਹੀ ਨਹੀਂ ਸੀ ਇਹ ਸੰਕਟ।
ਹੂੰ
ਲੇਕਿਨ ਚੀਜ਼ ਇਹ ਹੈ, ਰੋਟੀਆਂ ਕਾਰਨ ਪੂਰੇ ਥਾਲ, ਇਹ ਕਿਹਦੇ ਇਸ਼ਾਰੇ ਤੇ ਨੱਚੇ ਇਸ ਚੀਜ਼ ਦਾ ਕੋਈ ਪਤਾ ਨਹੀਂ।
ਹੂੰ ਪੰਜਾਬ ਦੇ ਸੁਭਾਅ ਵਿੱਚ ਹੈ ਕਿ ਜਿਹੜਾ ਸੱਚ ਬੋਲਦਾ, ਦਲੇਰੀ ਦਲੇਰੀ ਦੇ ਨਾਲ ਲੜਦਾ ਹੈ, ਉਹਨੂੰ ਤਾਂ ਸਗੋਂ ਤਗਮੇ ਮਿਲਣੇ ਚਾਹੀਦੇ ਆ, ਉਹਨੂੰ ਤਾਂ ਸਗੋਂ ਉੱਚੀਆਂ ਤਖਤਾਂ ਦੇ ਉੱਤੇ ਬਿਠਾਉਣਾ ਚਾਹੀਦਾ ਕਿ ਸੱਚ ਦਾ ਸਾਥੀ ਹੈ। ਪਰ ਇੱਥੇ ਹੁਣ ਧਾਰਾਵਾਂ ਜਿਹੜੀਆਂ ਨਵੇਂ ਕਾਨੂੰਨ ਦੇ ਮੁਤਾਬਕ ਲੱਗ ਰਹੀਆਂ, ਜਿਵੇਂ ਦੋ ਸੌ ਪਚਾਨਵੇਂ ਲੱਗ ਜਾਂਦੀ ਹੁੰਦੀ ਸੀ, ਹੁਣ ਦੋ ਸੌ ਨੜਿਨਵੇਂ ਲੱਗ ਜਾਂਦੀ ਹੈ।
ਧਾਰਾਵਾਂ ਕੋਰਟ ਦੇ ਵਿੱਚ ਕਿਵੇਂ ਠਹਿਰਦੀਆਂ ਇਹ ਸਾਨੂੰ ਪਤਾ।
ਜਦੋਂ ਪੁਲਿਸ ਆਫੀਸਰ ਨੂੰ ਦੋ ਸਵਾਲ ਕਰੀਦੇ ਨੇ ਨਾ, ਤੇ ਸਰਦੀਆਂ ਵਿੱਚ ਦਸੰਬਰ ਦੇ ਦਿਨਾਂ ਵਿੱਚ ਉਹਨੂੰ ਇੱਦਾਂ ਪਸੀਨੇ ਆਉਂਦੇ ਨੇ ਜਿਵੇਂ ਜੇਠ ਹਾੜ ਵਿੱਚ ਪਸੀਨੇ ਆਉਂਦੇ ਨੇ।
ਹੂੰ ਮਤਲਬ ਧਾਰਾ ਲਾ ਦੇਣੀ ਸੌਖੀ ਹੈ, ਉਹਦੇ ਤੇ ਖੜਨਾ ਫਿਰ ਅੜਨਾ ਕੋਰਟ 'ਚ ਔਖਾ ਹੋ ਜਾਂਦਾ।
ਉਹ ਉਸ ਨੂੰ ਕੌਣ ਪੂਰਾ ਕਰੇਗਾ? ਇਹ ਜਿਹੜੇ ਨਵੇਂ ਕਾਨੂੰਨ ਆਏ ਨੇ, ਇਹਨਾਂ ਨੂੰ ਜੇ ਦੇਖਿਆ ਜਾਏ ਤੇ ਇਹ ਉਹ ਕਾਨੂੰਨ ਨੇ ਜਿਨ੍ਹਾਂ ਨੇ ਸਿਸਟਮ ਨੂੰ ਅੰਨ੍ਹਾ ਕਰ ਦਿੱਤਾ, ਜਿਹੜਾ ਕਾਨੂੰਨੀ ਵਿਵਸਥਾ ਉਹਨੂੰ ਅੰਨ੍ਹਾ ਕਰ ਦਿੱਤਾ, ਜਿਹੜੇ ਲੋਕ ਹੈ ਉਹਨਾਂ ਨੂੰ ਅੰਨ੍ਹਾ ਕਰ ਦਿੱਤਾ, ਤੇ ਹੋਰ ਤੇ ਹੋਰ ਜਿਹੜੀ ਕਾਨੂੰਨ ਦੀ ਜਿਹੜੀ ਸਿੰਬਲ ਵੀਨਸ ਹੈ ਉਹਦੇ ਉੱਤੇ ਪੱਟੀ ਬੱਝੀ ਹੈ, ਉਸ ਪੱਟੀ ਨੂੰ ਬਿਲਕੁਲ ਨਿਆਂ ਦੇ ਦਿੱਤਾ। ਕਾਨੂੰਨ ਇਹ ਹੈ, ਇਹ ਨਿਆਂ ਮਿਲਿਆ ਦੇਸ਼ ਦੇ ਲੋਕਾਂ ਨੂੰ, ਇਹ ਨਿਆਂ ਮਿਲਿਆ ਜਿਹੜਾ ਉੱਨੀ ਸੌ ਅਠੱਤੀ ਚਾਲੀ ਦੇ ਵਿੱਚ ਅੰਗਰੇਜ਼ਾਂ ਨੇ ਭਾਰਤ ਦੇ ਦੇ ਲੋਕਾਂ ਨੂੰ ਦੇਣ ਦਾ ਯਤਨ ਕੀਤਾ ਸੀ, ਤੇ ਉਸ ਵੇਲੇ ਇਹ ਕਾਲੇ ਕਾਨੂੰਨ ਮੰਨੇ ਗਏ ਸੀ, ਤੇ ਅੱਜ ਇਹ ਕਾਨੂੰਨ ਹਰੇ ਕਿਵੇਂ ਹੋ ਗਏ?
ਹੂੰ ਹੂੰ ਹੂੰ
ਇਹ ਆਉਣ ਵਾਲੇ ਦਿਨਾਂ ਵਿੱਚ ਦੇਸ਼ ਨੂੰ ਮੈਂ ਡਰ ਕੇ ਕਹਿੰਦਾ ਸਿਵਲ ਵਾਰ ਵੱਲ ਨਾ ਧੱਕ ਦੇਣ, ਇਸ ਗੱਲ ਦਾ ਇੱਕ ਖਦਸ਼ਾ ਬੜਾ ਵੱਡਾ।
ਇਹਦੇ ਨਾਲ ਜੁੜੀ ਇੱਕ ਗੱਲ ਹੋ ਰਹੀ ਹੈ ਕਿ ਜਿਵੇਂ ਮਾਲਵਿੰਦਰ ਸਿੰਘ ਮਾਲੀ ਦੇ ਕੇਸ ਵਿੱਚ ਪਤਾ ਲੱਗਿਆ ਕਿ ਉਹਨਾਂ ਦੇ ਜਦੋਂ ਭਰਾ ਮਿਲਣ ਜਾਂਦੇ ਨੇ, ਮੁਲਾਕਾਤ ਕਰਦੇ ਜਦੋਂ ਉਹਦੀ ਅਰੈਸਟ ਹੋਈ ਹੈ, ਉਸ ਮੁਲਾਕਾਤ 'ਚ ਇਹ ਗੱਲ ਉਹਨਾਂ ਨੇ ਆਖੀ ਹੈ ਕਿ ਫਿਲਹਾਲ ਉਹ ਕਾਨੂੰਨੀ ਚਾਰਾਜੋਈ ਨਹੀਂ ਕਰਨਗੇ, ਨਹੀਂ ਵਧਣਗੇ ਅੱਗੇ। ਇਸ ਦੇ ਨਾਲ ਕੱਲ੍ਹ ਨੂੰ ਕਿਤੇ ਕਾਨੂੰਨੀ ਤੌਰ ਦੇ ਉੱਤੇ ਮਾਲਵਿੰਦਰ ਸਿੰਘ ਮਾਲੀ ਦੇ ਰਸਤੇ ਵਿੱਚ ਜ਼ਮਾਨਤ ਲੈਣ ਲੱਗਿਆਂ ਜਾਂ ਕਾਨੂੰਨੀ ਚਾਰਾਜੋਈ ਕਰਨ ਲੱਗਿਆਂ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਤਾਂ ਨਹੀਂ ਪੈ ਜਾਏਗੀ, ਜਾਂ ਫਿਰ ਜਦੋਂ ਚਾਹਣ ਉਦੋਂ ਹੀ ਲੈਣਗੇ ਕਾਨੂੰਨੀ ਸਹਾਇਤਾ, ਉਦੋਂ ਵੀ ਉਹਨਾਂ ਦੀ ਮਦਦ ਹੋ ਸਕਦੀ ਹੈ?
ਇਹ ਕਾਨੂੰਨੀ ਚਾਰਾਜੋਈ ਜਾਂ ਸਹਾਇਤਾ ਲੈਣ ਵਾਲੇ ਦੇ ਉੱਤੇ ਮੁਨਹੱਸਰ ਹੈ ਜਾਂ ਨਿਰਭਰ ਹੈ, ਇਹਦੇ ਲਈ ਕੋਈ ਸਮੇਂ ਦੀ ਸੀਮਾ ਪਾਬੰਦੀ ਕੋਈ ਐਸੀ ਚੀਜ਼ ਨਹੀਂ।
ਜੀ।
ਜੇ ਉਹਨਾਂ ਨੇ ਜੋ ਸੋਚਿਆ malvinder singh mali ਜੀ ਨੇ, ਇਹ ਬਿਲਕੁਲ ਠੀਕ ਸੋਚਿਆ।
ਹੂੰ
ਕੱਲ੍ਹ ਮੈਂ ਇੱਕ ਸੁਣ ਰਿਹਾ ਸਾਂ ਪੰਜੋਲੀ ਸਾਹਿਬ ਦੀ ਗੱਲ, ਐਨ ਐਸ ਏ ਲੱਗ ਗਈ ਉਹਨਾਂ ਤੇ, ਤੇ ਉਹ ਐਨ ਐਸ ਏ ਖਤਮ ਹੋ ਗਈ, ਇੱਕ ਸਾਲ ਦੀ ਸੀ, ਜਿਵੇਂ ਐਨ ਐਸ ਏ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਲੱਗੀ ਹੋਈ ਹੈ, ਤੇ ਉਹ ਜਦੋਂ ਐਨ ਐਸ ਏ ਲੱਗ ਗਈ ਤੇ ਉਹ ਬਾਹਰ ਆਉਣ ਲੱਗੇ ਰਿਹਾਈ ਤੇ, ਤੇ ਜੇਲ੍ਹ ਸੁਪਰਡੈਂਟ ਕਹਿੰਦਾ ਜੀ ਤੁਸੀਂ ਕੱਛਾ ਬਨੈਣ ਤੇ ਤੌਲੀਆ ਲੈ ਲਓ ਤੇ ਬਾਕੀ ਸਮਾਨ ਇੱਥੇ ਹੀ ਰਹਿਣ ਦਿਓ।
ਜੀ। ਜੀ।
ਪੰਜੋਲੀ ਸਾਹਿਬ ਨੇ ਕੱਲ੍ਹ ਦੱਸੀ ਹੈ ਇੱਥੇ ਮੀਡੀਆ ਦੇ ਵਿੱਚ ਸਤਾਰਾਂ ਦੇ ਪਲਾਜ਼ਾ ਵਿੱਚ, ਔਰ ਉਹ ਕਹਿਣ ਲੱਗੇ ਜੀ ਕਿਉਂ?
ਹੂੰ ਜੀ।
ਕਹਿੰਦੇ ਜੀ ਕਿਉਂਕਿ ਬਾਹਰ ਪੁਲਿਸ ਖੜੀ ਹੈ ਦੂਜਾ ਐਨ ਐਸ ਏ ਦਾ ਆਰਡਰ ਲੈ ਕੇ।
ਹੂੰ
ਜੀ ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਹਿਲੀ ਐਨ ਐਸ ਏ ਸਰਕਾਰ ਜਸਟੀਫਾਈ ਨਹੀਂ ਕਰ ਸਕੀ, ਦੂਜੀ ਐਨ ਐਸ ਏ ਨਾਲ ਲਗਾ ਦਿੱਤੀ ਹੈ।
ਹੂੰ
ਇਹੀ ਹਾਲ ਪੰਜੋਲੀ ਸਾਹਿਬ ਦਾ ਹੋਇਆ। ਸਰਕਾਰਾਂ ਇੱਦਾਂ ਦੀਆਂ ਜ਼ਿਆਦਤੀਆਂ ਕਰਦੀਆਂ ਹੁੰਦੀਆਂ ਨੇ, ਔਰ ਇਹ ਇਹਨਾਂ ਦਾ ਇਹ ਸੋਚਦੇ ਨੇ ਸਾਡਾ ਜਨਮ ਸਿੱਧ ਅਧਿਕਾਰ ਹੋ ਗਿਆ, ਫਿਰ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਵੇਂ ਭੀਸ਼ਮ ਪਿਤਾਮਾ ਦੇ ਤੀਰ ਵਾਂਗੂ ਸਾਰੇ ਢੇਰੀ ਹੋਏ ਹੁੰਦੇ ਨੇ।
ਹੂੰ
ਫਿਰ ਆਪਣਾ ਸਮਾਂ ਜਿਹੜਾ ਯਾਦ ਆਉਂਦਾ। ਇਹਨਾਂ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਸੀ, ਜੇ ਕੇਜਰੀਵਾਲ ਮੁੱਖ ਮੰਤਰੀ ਦਿੱਲੀ ਨਾਲ ਜ਼ਿਆਦਤੀ ਹੋਈ ਹੈ ਤੇ ਘੱਟੋ ਘੱਟ ਅਸੀਂ aam aadmi party ਦੀ ਆਮ ਲੋਕਾਂ ਦੀ ਪ੍ਰਤੀਨਿਧਤਾ ਕਰਦੇ ਹਾਂ ਤੇ ਘੱਟੋ ਘੱਟ ਆਮ ਲੋਕਾਂ ਨਾਲ ਖਿਲਵਾੜ ਨਾ ਹੋਵੇ। ਸ਼ਹੀਦ ਭਗਤ ਸਿੰਘ ਸਿੱਖ ਸਨ, ਸਿੱਖ ਚਿਹਰਾ ਸਨ, ਲੇਕਿਨ ਉਹਨਾਂ ਦੇ ਚਿਹਰੇ ਨੂੰ ਖਰਾਬ ਕਰਨ ਲਈ ਕਈ ਯਤਨ ਹੋਏ, ਕਈ ਪ੍ਰਯਤਨ ਹੋਏ, ਕਿਉਂਕਿ ਸਿੱਖਾਂ ਨੇ ਤਾਂ ਇਤਿਹਾਸ ਹੀ ਰਚਿਆ।
ਹੂੰ।
ਸਿੱਖਾਂ ਨੇ ਇੰਨਾ ਇਤਿਹਾਸ ਰਚ ਦਿੱਤਾ, ਉਸ ਨੂੰ ਸਾਂਭਣ ਦੀ ਜਿਹੜੀ ਹੈ ਉਹਨਾਂ ਕੋਲ ਟਾਈਮ ਹੀ ਨਹੀਂ ਮਿਲਿਆ। ਹੁਣ ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ, ਮੈਂ ਸੰਤ ਸਿੰਘ ਮਸਕੀਨ ਜੀ ਦੀ ਕਥਾ ਸੁਣ ਰਿਹਾ ਸਾਂ।
ਜੀ।
ਉਹਨਾਂ ਨੇ ਕਿਹਾ ਬਈ ਇਹ ਜਿਹੜੇ ਰਾਧਾ ਸੁਆਮੀ ਨੇ, ਇਹਨਾਂ ਨੇ ਮੇਰੇ ਖਿਲਾਫ ਕੋਈ ਕਿਤਾਬ ਲਿਖ ਦਿੱਤੀ ਪੱਚੀ ਤੀਹ ਸਾਲ ਪਹਿਲੋਂ, ਔਰ ਉਹਦੇ ਵਿੱਚ ਮੇਰੇ ਪ੍ਰਤੀ ਬੜਾ ਕੂੜ ਬੋਲਿਆ, ਤੇ ਨਿਰੰਕਾਰੀ ਤੇ ਇਹ ਰਾਧਾ ਸੁਆਮੀ ਇਹ ਕਹਿੰਦੇ ਨੇ ਕਿ ਅੱਖਰਾਂ ਵਿੱਚ ਜਾਨ ਨਹੀਂ ਹੁੰਦੀ, ਜਦੋਂ ਅਸੀਂ ਅਰਥ ਪਾਉਂਦੇ ਹਾਂ ਤਾਂ ਜਾਨ ਹੁੰਦੀ ਆ। ਇਹ ਇਹਨਾਂ ਦੀ ਸ਼ਬਦਾਵਲੀ ਜਿਹੜੀ ਹੈ ਮੇਰੇ ਕੋਲ ਰਿਕਾਰਡਡ ਹੈ, ਤੁਹਾਨੂੰ ਮੈਂ ਵੀਡੀਓ ਭੇਜ ਵੀ ਦਿਆਂਗਾ, ਇਹਦੇ ਉੱਤੇ ਦੇਖ ਲਿਓ, ਸੁਣ ਲਿਓ, ਇਹਦੇ ਵਿੱਚ ਕਲਿੱਪਿੰਗ ਲਗਾ ਦਿਓ ਇਸ ਦੇ ਵਿੱਚ।
ਜੀ।
ਤੇ ਮਸਕੀਨ ਜੀ ਨੇ ਉਹਨਾਂ ਨੂੰ ਬੜਾ ਸੋਹਣਾ ਜਵਾਬ ਦਿੱਤਾ। ਇਹ ਵੀਡੀਓ ਚਲਾ ਕੇ ਆਪਣੇ ਦਰਸ਼ਕਾਂ ਨੂੰ ਦੱਸ ਦਈਓ, ਮੈਂ ਆਪਣੇ ਸ਼ਬਦਾਂ ਵਿੱਚ ਗੱਲ ਨਹੀਂ ਕਰ ਰਿਹਾ, ਜੋ ਉਹਨਾਂ ਨੇ ਆਪਣੇ ਮੂੰਹੋਂ ਕਿਹਾ ਉਹ ਕਰ ਰਹੇ ਹਾਂ। ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਪਬਲਿਸ਼ਰ ਦਾ ਅੰਮ੍ਰਿਤਸਰ ਤੋਂ ਮੈਨੂੰ ਫੋਨ ਆਇਆ ਕਿ ਪੰਜ ਹਜ਼ਾਰ ਕਿਤਾਬਾਂ ਕਹਿ ਗਏ ਨੇ ਜੀ ਇਹ ਫ੍ਰੀ ਚ ਵੰਡ ਦਿਓ ਸਾਰਿਆਂ ਨੂੰ। ਜੇ ਇਹੋ ਜਿਹਾ ਦੂਸ਼ ਪ੍ਰਚਾਰ ਤੇ ਕੂੜ ਪ੍ਰਚਾਰ ਕਰਕੇ ਸਿੱਖੀ ਦੀ ਓਟ ਆਸਰਾ ਲੈ ਕੇ, ਗੁਰਬਾਣੀ ਦਾ ਓਟ ਆਸਰਾ ਲੈ ਕੇ ਇਹ ਨਿਰੰਕਾਰੀਆਂ ਨੇ ਤੇ ਰਾਧਾ ਸੁਆਮੀਆਂ ਨੇ ਇੱਕ ਐਸਾ ਪਰਪੰਚ ਰਚਿਆ ਹੋਇਆ, ਤੇ ਇਸ ਪਰਪੰਚ ਦੇ ਵਿੱਚ ਜੇ ਇਹ ਦੇਖਿਆ ਜਾਏ ਤੇ ਅੱਜ ਵੀ ਪਰਪੰਚ ਕਰਨ ਵਾਲਿਆਂ ਦੀ ਨਾ ਕੋਈ ਕਮੀ ਹੈ ਨਾ ਰਹੇਗੀ। ਇੱਕ ਗੱਲ ਜ਼ਰੂਰ ਹੈ, ਡੇਰੇ ਦੇ ਕਈ ਬਾਬੇ ਜਿਹੜੇ ਨੇ ਉਹਨਾਂ ਬਾਰੇ ਵੀ ਆਪਾਂ ਇੱਕ ਵਾਰੀ ਗੱਲ ਕੀਤੀ ਸੀ, ਲੇਕਿਨ ਇੱਥੇ ਇੱਕ ਵਾਰੀ ਗੱਲ ਇਹ ਵੀ ਕੀਤੀ ਸੀ ਸਤਕਾਰ ਕਮੇਟੀਆਂ ਦੀ।
ਹੂੰ। ਜੀ।
ਸਤਕਾਰ ਕਮੇਟੀਆਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜਿੱਥੇ ਸ਼ੋਭਤ ਨੇ ਉੱਥੋਂ ਲਿਆਉਂਦੇ ਨੇ, ਲੇਕਿਨ ਕਦੀ ਇਹਨਾਂ ਨੇ ਇਹ ਉਪਰਾਲਾ ਨਹੀਂ ਕੀਤਾ ਕਿ ਉੱਥੇ ਜਿਹੜੇ ਸੱਜਣਾ ਨੂੰ ਇਹ ਸਮਝਦੇ ਨੇ ਵੀ ਇਹ ਮਰਿਆਦਾ ਨਹੀਂ ਹੈ, ਉਹਨਾਂ ਨੂੰ ਦੱਸ ਦੇਣ, ਐਜੂਕੇਟ ਕਰ ਦੇਣ।
ਖਾਨਾ ਖਾਲੀ ਹੈ ਨਾ, ਜੇ ਖਾਨਾ ਹੀ ਨਹੀਂ ਖਾਲੀ ਤੇ ਤੁਹਾਡੇ ਦਰਸ਼ਕ ਇਹ ਸਮਝ ਸਕਦੇ ਨੇ ਕਿ ਗੱਲ ਮੈਂ ਕੀ ਕੀਤੀ ਹੈ ਤੇ ਕਿਵੇਂ ਕੀਤੀ ਹੈ, ਕਿਉਂਕਿ ਤੁਹਾਡੇ ਜਿਹੜੇ ਦਰਸ਼ਕ ਨੇ ਉਹ ਸੂਝਵਾਨ ਨੇ, ਇਸ ਗੱਲ ਦੇ ਉੱਤੇ ਚੱਲਦੇ ਨੇ। ਅੱਜ ਜੇ bhagwant mann ਨੇ ਖਟਕੜ ਕਲਾਂ ਤੋਂ ਸਹੁੰ ਚੁੱਕ ਸਮਾਗਮ ਕੀਤਾ ਤੇ ਕੀ ਉਹ ਜਿਹੜੀ ਸਹੁੰ ਚੁੱਕੀ ਸੀ ਉਹਦਾ ਭਾਰ ਜ਼ਿਆਦਾ ਹੋ ਗਿਆ ਜਿਹਦੇ ਵਜ਼ਨ ਥੱਲੇ ਦੱਬ ਗਏ ਨੇ, ਜਾਂ ਉਹ ਜਿਹੜੀ ਇਹ ਸਹੁੰ ਚੁੱਕੀ ਨਹੀਂ ਗਈ ਪ੍ਰੋਪਰ? ਇਸ ਦੇ ਸਵਾਲਾਂ ਦੇ ਜਵਾਬ ਜਿਹੜੇ ਆ ਤੁਸੀਂ ਪੁੱਛੋਗੇ, ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਲੋਕ ਇਹਦਾ ਜਵਾਬ ਦੇਣਗੇ। ਹਰਿਆਣਾ ਦੇ ਲੋਕਾਂ ਨੇ ਤਾਂ ਐਤਕੀ ਦੇ ਹੀ ਦੇਣਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ, ਮਾਲਵਿੰਦਰ ਸਿੰਘ ਮਾਲੀ ਦੇ ਕੇਸ ਦੇ ਪ੍ਰਸੰਗ ਵਿੱਚ ਅਸੀਂ ਗੱਲਬਾਤ ਕੀਤੀ ਔਰ ਓਵਰਆਲ ਪੰਜਾਬ ਦੀ ਸਿਆਸਤ ਕੀ ਕਹਿੰਦੀ ਹੈ, ਕੌਣ ਕਿੱਥੇ ਚਲਾਕੀਆਂ ਖੇਡਦਾ, ਉਹਨਾਂ ਚਲਾਕੀਆਂ ਦਾ ਖਮਿਆਜਾ ਫਿਰ ਕਿਵੇਂ ਭੁਗਤਣਾ ਪੈਂਦਾ, ਇਹ ਵੀ ਗੱਲ ਸਭ ਦੇ ਸਾਹਮਣੇ ਹੈ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।